ਹਾਂਜੀ ਦੋਸਤੋ, ਫੇਰ ਖੜੇ ਆ ਜੀ ਪਿੰਡ ਰੋਮਾਣਾ ਬਾਈ ਭਿੰਦੇ ਦੇ ਘਰੇ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੋਹਫਾ ਫੇਰ ਲੈ ਕੇ ਆਏ ਆ ਤੇ ਬਹੁਤ ਹੀ ਚੰਗੀ ਮਿੱਤਰੋ ਵਹਿੜ ਤੁਹਾਨੂੰ ਆਪਾਂ ਦਿਖਾ ਰਹੇ ਆ। ਜਰਸੀ ਕ੍ਰਾਸ ਹੈ ਤੇ ਥਣ ਲੇਵੇ ਦੀ ਮਿੱਤਰੋ ਬਹੁਤ ਹੀ ਚੰਗੀ ਆ ਤੇ ਚੰਗਾ ਮੋਟਾ ਥਣ ਹੈ, ਚੰਗਾ ਫਿਕਸ ਹਵਾਨਾ ਹੈ। ਬਹੁਤ ਹੀ ਸੋਹਣੀ ਮਿੱਤਰੋ ਤਿਆਰ ਹੋਈ ਆ, ਸੂਣ ਦੇ ਬਿਲਕੁਲ ਨੇੜੇ ਆ। 2-4 ਦਿਨ ਵੱਧ ਤੋਂ ਵੱਧ ਸੂ ਲੈ ਸਕਦੀ ਆ। ਕਈ ਵਾਰ ਮਸ਼ੀਨਰੀ 'ਚ ਚੜ੍ਹ ਕੇ ਮਿੱਤਰੋ ਪਸ਼ੂ ਪਹਿਲਾਂ ਵੀ ਸੂ ਸਕਦਾ। ਕੱਦ ਮਿੱਤਰੋ ਦਰਮਿਆਨਾ ਤੇ ਸਿਹਤ ਪੱਖੋਂ ਚੰਗੀ ਆ ਤੇ ਬਾਈ ਭਿੰਦੇ ਦੇ ਨਾਲ ਕਰਦੇ ਆ ਗੱਲਬਾਤ। ਵੀਡੀਓ ਆਪਾਂ ਮਿੱਤਰੋ ਭਿੰਦੇ ਦੀਆਂ ਬਹੁਤ ਪਾ ਚੁੱਕੇ ਆ ਤੇ ਨਗ ਜਿੰਨੇ ਤਕਰੀਬਨ ਮਿੱਤਰੋ ਬਾਈ ਲੈ ਕੇ ਆਉਂਦਾ, ਚੰਗੇ ਤੋਂ ਚੰਗੇ ਲੈ ਕੇ ਆਉਂਦਾ। ਕੋਸ਼ਿਸ਼ ਹੈ ਵੀ ਚੰਗਾ ਕੰਮ ਕਰਨ ਜਾ ਰਿਹਾ। ਤੇ ਜੇ ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਮਿੱਤਰੋ ਦੇਖਾਂਗੇ ਤਾਂ ਤੁਸੀਂ ਦੇਖ ਸਕਦੇ ਹੋ, ਗਿੱਠ ਗਿੱਠ ਤਾਂ ਦੂਰੀ ਆ ਮਿੱਤਰੋ ਥਣਾਂ ਦੀ। ਤੇ ਹਾਂਜੀ ਬਾਈ ਭਿੰਦਾ, ਕੀ ਹਾਲ ਹੈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਹਾਂ, ਵਧੀਆ ਬਾਈ।
ਤੇ ਅੱਜ ਇਹਦੀ ਆਪਾਂ ਜੇ ਗੱਲ ਕਰੀਏ, ਸੂਆ ਕਿਹੜਾ ਜੀ ਪਹਿਲਾਂ ਤਾਂ?
ਬਾਈ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ।
ਹਾਂ।
ਕਿੰਨੇ ਕੁ ਦਿਨ ਲੈ ਜੂਗੀ ਅੰਦਾਜ਼ਾ?
ਦਿਨ ਬਾਈ ਇੱਕ ਦੋ ਦਿਨ ਲਊਗੀ ਮੇਰੇ ਹਿਸਾਬ ਨਾਲ ਤਾਂ, ਬਾਕੀ ਪਤਾ ਨਹੀਂ ਹੁੰਦਾ ਹਨਾ।
ਠੀਕ ਹੈ, ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦਾ ਹਨਾ।
ਇਹ ਤਾਂ ਸੂਣ ਲੱਗੀਆਂ ਹੀ ਬਣ ਜਾਂਦੀਆਂ ਤੈਨੂੰ ਪਤਾ।
ਹਾਂ, ਉਹਦੇ ਤਿਆਰ ਹੋ ਜਾਂਦੀਆਂ ਜਮਾ ਹਨਾ।
ਹਾਂ।
ਤੇ ਕਿੰਨਾ ਕੁ ਮਾਲਕਾਂ ਦਾ ਦੁੱਧ ਦੱਸਣ ਦਾ ਆਪਾਂ ਕਿੰਨਾ ਕੁ ਕਹਿਣੇ ਆ ਜੇ ਮਾਲਕ?
ਮਾਲਕਾਂ ਨੇ ਤਾਂ 20 ਤੋਂ ਪਲੱਸ ਦੱਸਿਆ ਬਾਈ।
ਹਾਂਜੀ।
ਆਪਾਂ 20 ਕਿਲੋ ਕਹਿੰਦੇ ਆ ਜੀ।
20 ਕਿਲੋ ਮੰਨ ਲਾ ਵੀ ਖੁੱਲਾ ਦੇ ਸਕਦੀ ਹੈ ਹਨਾ।
ਖੁੱਲਾ ਦੇ ਦੂਗੀ, ਹਾਂ। ਹਾਂ, ਝੋਲੀ ਬਹੁਤ ਆ, ਠੰਡੀ ਸੀਲ ਬਹੁਤ ਆ, ਵੇਲਾ ਹਜੇ ਪਈ ਆ ਢਿੱਲ।
ਹਾਂ ਹਾਂ, ਬਹੁਤ ਹਨਾ।
ਹਾਂ, ਕੋਈ ਐ ਨਹੀਂ ਗੱਲ ਵੀ ਜਿਵੇਂ ਮਰਜ਼ੀ ਬੰਦਾ ਚੋਈ ਚੱਲੇ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਠੀਕ ਹੈ, ਵੀ ਐ ਕੋਈ ਦਿੱਕਤ ਨਹੀਂ ਮੰਨਦੀ ਹਨਾ।
ਆਹ ਹੁਣ ਗੱਭਣ ਖੜੀ ਆ ਬਈ ਇਹਨੇ ਤੇ ਸੂਈ ਵੀ ਨੇ ਤਾਂ ਖੜਨਾ ਹੀ ਖੜਨਾ ਹੈਗਾ।
ਹਾਂ ਹਾਂ, ਫਿਰ ਤਾਂ ਇਹਨੇ ਰੁਕਣਾ ਹੀ ਰੁਕਣਾ ਹਨਾ।
ਹਾਂ, ਬਹੁਤ ਚੰਗੀ ਆ ਬਾਈ ਘਰੇ ਰੱਖਣ ਨੂੰ।
ਹਾਂ, ਤੇ ਤੋਰੋ ਜੀ ਇਹਨੂੰ ਫਿਰ ਇੱਕ ਵਾਰੀ। ਤੇ ਦੋਸਤੋ ਚੱਕ ਲਓ ਫੋਨ, ਫਿਰ ਬਾਅਦ ਦੇ ਵਿੱਚ ਫੋਨ ਲਾਉਣਾ ਵੀ ਬਾਈ ਭਿੰਦੇ ਦਾ ਫੋਨ ਨਹੀਂ ਲੱਗਦਾ। ਤੇ ਤੁਸੀਂ ਘੰਟੀ ਨਾਲ ਦੀ ਨਾਲ ਮਿੱਤਰੋ ਘੁਮਾ ਦਿਓ। ਬਹੁਤ ਸੋਹਣੇ ਮਿੱਤਰੋ ਫਿਰ ਆਪਾਂ ਕਹਿਣਾ ਵੀ ਤਿਆਰ ਹੋਈ ਆ। ਕੱਦ ਦਰਮਿਆਨਾ ਜਰਸੀਆਂ ਵਾਲਾ ਕੱਦ ਹੈ। ਐਵੇਂ ਆਪਾਂ ਕਈ ਵਾਰ ਵੀਡੀਓ ਦੇ ਵਿੱਚ ਵੱਡਾ ਦਿਖ ਜੇ, ਫਿਰ ਅਗਲਾ ਕਹਿੰਦਾ ਵੀ ਸਾਡੇ ਜਦੋਂ ਆਏ ਤਾਂ ਕੁਛ ਨਹੀਂ ਨਿਕਲਿਆ। ਤੇ ਕੋਸ਼ਿਸ਼ ਹੈ ਵੀ ਆਪਾਂ ਉਹੀ ਚੀਜ਼ ਦਿਖਾ ਕੇ ਤੇ ਜਿਹੜਾ ਬੰਦਾ ਜਿਹੜਾ ਆਵੇ ਤਾਂ ਮਿੱਤਰੋ ਦੀ ਰੂਹ ਖੁਸ਼ ਹੋਵੇ। ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ। ਹਾਂਜੀ ਹਾਂਜੀ, ਹਾਂ, ਮੁੜਦਾ ਨਹੀਂ, ਮੁੜਦਾ ਤਾਂ ਹੈ ਨਹੀਂ।
ਬਾਈ ਗੱਲ ਐ ਹੈਗੀ, ਜਿਹੜਾ ਬੰਦਾ ਆ ਗਿਆ ਤੇ ਮੁੜਦਾ ਨਹੀਂਗਾ। ਹਾਂ, ਦੁੱਧ ਕਰਮ ਵਾਲੀ 20 ਕਿਲੋ ਤਾਂ ਖੁੱਲਾ ਹੀ ਪਾ ਦੂਗੀ, ਜੇ ਇਹਨੇ ਨਾ ਪਾਇਆ ਫਿਰ ਪਾਊਗੀ ਕਿਹੜੀ।
ਹਾਂ ਹਾਂ, ਬਹੁਤ ਸੋਹਣੀ ਤਿਆਰ ਹੋਈ ਹੈ ਹਨਾ।
ਹਾਂ, ਮਗਰੋਂ ਵਿਖਾਊ ਬਾਈ ਲੈ।
ਹਾਂ, ਬਹੁਤ ਸੋਹਣੀ ਖੁੱਲੀ ਝੋਲੀ ਦੀ ਤੇ ਥਣ।
ਹਾਂ, ਠੰਡੀ ਸੀਲ ਫੁੱਲ ਆ ਬਾਈ, ਕੋਈ ਥਾਂ 'ਚ ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਗੰਢ ਮਰੋੜੀ ਨਹੀਂ ਗੀ।
ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਰੇਟ ਬਈ ਇਹਦਾ ਦੇਣ ਲੈਣ 65,000 ਰੁਪਈਆ ਗਾ।
ਹੁਣ ਰੇਟ ਕੀ ਕਰਤਾ ਜਿਹਦਾ ਆਪਾਂ? 65,000।
ਹਾਂ, ਮਾਨ ਤਾਨ ਕਰ ਦਾਂਗੇ ਡਾਕਟਰ, ਕੋਈ ਗੱਲ ਨਹੀਂ।
ਮਾਣ ਤਾਣ ਤਾਂ ਹੋ ਜੂ। ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
8542 ਜੀ 42400।
ਹਾਂਜੀ, 80542 ਤੇ 42 ਮਿੱਤਰੋ 422 ਦਾ ਫੋਨ ਨੰਬਰ ਹੈ। ਫੇਸ ਦੇਖੋ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਤੇ ਇਹਦੇ ਮਿੱਤਰੋ ਚੰਗੇ ਜਰਸੀ ਦੇ ਸਿਮਨ ਲਾ ਕੇ ਤੋਂ ਜਰਸੀ ਬਰੀਡ ਮਿੱਤਰੋ ਤੁਸੀਂ ਤਿਆਰ ਕਰ ਸਕਦੇ ਹੋ। ਤੇ ਜਿਹੜਾ ਬੱਚਾ ਹੋਊਗਾ ਮਿੱਤਰੋ ਇਹਦੇ ਜਰਸੀ ਦਾ ਚੰਗਾ ਸਿਮਨ ਲਾ ਕੇ ਤਾਂ 25-30 ਨੂੰ ਮਿੱਤਰੋ ਮੂੰਹ ਮਾਰੂ ਦੁੱਧ ਨੂੰ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਆ ਮਿੱਤਰੋ 98724 82124। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ ਤੇ ਜਿਹੜੇ ਵੀ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਹੈ ਤਾਂ ਜੁੜੇ ਰਹੋ ਮਿੱਤਰੋ ਚੈਨਲ ਦੇ ਨਾਲ। ਹੱਕ ਦੇ ਮਾੜਾ ਜਿਹਾ ਇੱਕ ਵਾਰੀ ਹੋਰ ਦਿਖਾ ਦਈਏ।
ਤੇ ਜਿਹੜੇ ਭਰਾ ਆਪਣਾ ਵੀਡੀਓ ਨੂੰ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਬਹੁਤ ਬਹੁਤ ਉਹਨਾਂ ਦੀ ਮਿਹਰਬਾਨੀ। ਧੰਨਵਾਦ ਜੀ ਸਾਰੇ ਦੋਸਤਾਂ ਦਾ।